ਕਲਾਨੌਰ ਤੋਂ ਬਟਾਲਾ ਖਰੀਦਦਾਰੀ ਕਰਨ ਆਈ ਮਾਪਿਆਂ ਦੀ 4 ਸਾਲਾ ਬੱਚੀ ਉਸ ਵਕਤ ਬਟਾਲਾ ਬੱਸ ਅੱਡੇ ਤੇ ਰਹਿ ਗਈ, ਜਦੋਂ ਮਾਪੇ ਅਣਜਾਣਪੁਣੇ 'ਚ ਬੱਸ ਤੇ ਚੜ੍ਹ ਕੇ ਵਾਪਸ ਬਟਾਲਾ ਤੋਂ ਕਲਾਨੌਰ ਪਹੁੰਚ ਗਏ ਤਾਂ ਉੱਥੇ ਬੱਸ ਵਿੱਚੋਂ ਉਤਰ ਕੇ ਆਪਣੀ ਧੀ ਨੂੰ ਲੱਭਣ ਲੱਗ ਪਏ ਤੇ ਜਦੋਂ ਧੀ ਨਾ ਮਿਲੀ ਤਾਂ ਫੋਨ ਇੱਧਰ-ਉੱਧਰ ਖੜਕਾਉਣ ਲੱਗ ਪਏ। ਇਸ ਸਾਰੇ ਮਾਮਲੇ ਦੌਰਾਨ ਰਾਹਤ ਦੀ ਗੱਲ ਇਹ ਰਹੀ ਕਿ ਗੁਆਚੀ ਹੋਈ ਬੱਚੀ ਲੋਕਾਂ ਦੀ ਮਦਦ ਨਾਲ ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਕੋਲ ਪਹੁੰਚ ਗਈ, ਜਿਸ ਤੋਂ ਬਾਅਦ ਪੁਲਿਸ ਨੇ ਬੱਚੀ ਦੇ ਮਾਪਿਆਂ ਦੀ ਭਾਲ ਸ਼ੁਰੂ ਕੀਤੀ। ਇਸ ਦੌਰਾਨ ਬਟਾਲਾ ਟ੍ਰੈਫਿਕ ਪੁਲਿਸ ਨੇ ਮਹਿਜ਼ 4 ਘੰਟੇ ਵਿੱਚ ਹੀ ਬੱਚੀ ਨੂੰ ਮਾਪਿਆਂ ਦੇ ਸਪੁਰਦ ਕਰ ਦਿੱਤਾ। ਇਸ ਦੌਰਾਨ ਜਿੱਥੇ ਬਟਾਲਾ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਬੱਚੀ ਨੂੰ ਮਾਪਿਆਂ ਦੇ ਸਪੁਰਦ ਕਰਦਿਆਂ ਭਵਿੱਖ ਵਿੱਚ ਅਜਿਹੀ ਭੁੱਲ ਨਾ ਕਰਨ ਦੀ ਗੱਲ ਆਖੀ, ਉੱਥੇ ਹੀ ਬੱਚੀ ਦਾ ਧਿਆਨ ਰੱਖਣ ਲਈ ਵੀ ਕਿਹਾ।
ਇੱਥੋਂ ਬਟਾਲੇ ਬੱਸ ਸਟੈਂਡ ਤੋਂ।
ਕੀ ਲੈਣ ਆਏ ਸੀ ਬਟਾਲੇ?
ਅਸੀਂ ਸ਼ਾਪਿੰਗ ਕਰਨ ਆਏ ਸੀ।
ਕਿੱਥੋਂ ਸ਼ਾਪਿੰਗ ਕਰਨਾ?
ਅਸੀਂ ਆਏ ਜੀ ਕਲਾਨੌਰ ਲਾਗੇ ਪਿੰਡ ਹਕੀਮਪੁਰ, ਉੱਥੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ।
ਤੁਹਾਡੀ ਬੇਟੀ ਕਿੱਦਾਂ ਗੁੰਮ ਹੋਈ ਸੀ?
ਪਹਿਲਾਂ ਜ਼ਿਆਦਾ ਸਮਾਨ ਹੀ ਨਾਲ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਬਾਰੀ 'ਚ ਬਿਠਾ ਲਿਆ ਤੇ ਮੈਂ ਪਿਛਲੀ ਬਾਰੀ 'ਚ ਬੈਠ ਗਈ। ਇਸ ਕਰਕੇ ਉਹ ਭੁਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ ਤੇ ਭੁਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰਹਿ ਗਈ।
ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਕਿ ਬੱਚੀ ਹੈ ਨਹੀਂ?
ਕਲਾਨੌਰ ਤੋਂ ਥੋੜ੍ਹੀ ਜਿਹੀ ਉਰਾਂ ਹੈ ਬਸ। ਮੈਂ ਉਹ ਉਰਾਂ ਉਤਰ ਗਏ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾਂ? ਕਹਿੰਦੇ ਤੁਹਾਡੇ ਲਾਗੇ ਹੋਣੀ ਹੈ। ਤੇ ਮੈਂ ਕਿਹਾ ਮੇਰੇ ਲਾਗੇ ਛੋਟੀ ਹੈ, ਵੱਡੀ ਨਹੀਂ ਹੈ। ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ। ਫਿਰ ਮੈਂ ਇੱਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂ ਆਂਦੇ ਨਹੀਂ, ਸਾਡੇ ਕੋਲ ਵੀ ਨਹੀਂ ਹੈ। ਫਿਰ ਦਬਾ ਦਬ ਫੋਨ ਕੀਤਾ, ਉਹ ਬੱਸ ਵਾਲੇ ਵੀਰ ਜੀ ਉਹਨਾਂ ਨੂੰ ਪੁੱਛ ਆਂਦੇ ਵੀ ਇੱਦਾਂ ਫੋਨ ਕਰਕੇ ਪੁੱਛ ਦਿੰਦੇ, ਤੇ ਉਹਨਾਂ ਨੇ ਫਿਰ ਪੁੱਛਿਆ, ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਉਹਨਾਂ ਕੋਲ ਆ ਤੇ ਉਹ ਥਾਣੇ ਚੌਂਕੀ ਲੈ ਗਏ ਆ ਤੇ ਤੁਸੀਂ ਉੱਥੋਂ ਪਤਾ ਕਰ ਲਓ।
ਕਿੰਨੀ ਉਮਰ ਬੱਚੇ ਦੀ?
4 ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਨੇ?
ਨਰਸਰੀ 'ਚ।
ਪੁਲਿਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਧੰਨਵਾਦ ਕਰਨਾ ਚਾਹੁੰਦੀ ਇਹਨਾਂ ਦੇ ਜਿਨ੍ਹਾਂ ਨੇ ਮੇਰੀ ਧੀ ਮੈਨੂੰ ਲੌਟਾ ਦਿੱਤੀ ਹੈ।
ਜੀ ਸਰ, ਸਾਡੇ ਨਾਲ ਮਿਸਿਸ ਦੇ ਨਾਲ ਇਹਨਾਂ ਮੇਰੀ ਬੇਟੀ ਹੈ, ਨਾਲ ਸਾਡੇ ਦੂਜਾ ਪਰਿਵਾਰ ਵੀ ਹੈ। ਕੱਪੜੇ ਖਰੀਦਣ ਵਾਸਤੇ ਕਲਾਨੌਰ ਤੋਂ ਆਏ ਬਟਾਲੇ ਤੇ ਕੱਪੜੇ ਖਰੀਦ ਕੇ ਆਣ ਕੇ ਬਟਾਲੇ ਦੇ ਬੱਸ ਸਟੈਂਡ 'ਤੇ ਉਹ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਸ਼ ਸੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਹੈ, ਚਾਹੇ ਮੇਰੇ ਕੋਲੋਂ ਬੇਟੀ ਹੈ, ਤੇ ਬੱਸ ਵਿੱਚ ਬੈਠ ਗਏ, ਬੇਟੀ ਇੱਥੇ ਛੱਡ ਕੇ ਚਲੇ ਗਏ। ਜਦੋਂ ਕਲਾਨੌਰ ਤੋਂ ਥੋੜ੍ਹਾ ਪਿੱਛੇ ਦੇ ਥੋੜ੍ਹਾ ਬੱਸ 'ਚ ਰਸ਼ ਘਟਿਆ ਸੀ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਹੈ, ਤੇ ਬੇਟੀ ਨਾ ਤੇ ਬੇਟੀ ਕੋਲੋਂ ਸੀ ਤੇ ਨਾ ਮੇਰੇ ਮਿਸਿਸ ਕੋਲੋਂ ਸੀ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾਲੇ, ਬਟਾਲੇ ਸੰਪਰਕ ਕੀਤਾ ਤੇ ਉਸ ਟਾਈਮ ਤੇ ਬਟਾਲੇ ਬੱਸ ਸਟੈਂਡ ਤੇ ਵੀ ਮੈਂ ਨਾਮ ਨਹੀਂ ਜਾਣਦਾ ਉਹਨਾਂ ਤੇ। ਫਿਰ ਉਹਨਾਂ ਨੇ ਭਾਈ ਇੱਥੇ ਐਸਐਸਪੀ ਦਫ਼ਤਰ ਆਣ ਕੇ ਸੰਪਰਕ ਕਰਕੇ ਤੇ ਨਾਲ ਮੁਲਾਜ਼ਮਾਂ ਦੀ ਮਦਦ ਦੇ ਨਾਲ ਬੇਟੀ ਸਾਡੀ ਆਪਣੇ ਕੋਲ ਰੱਖੀ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਤੇ ਮੁਲਾਜ਼ਮਾਂ ਨੇ ਸਾਨੂੰ ਸਾਡੀ ਬੇਟੀ ਜਿਹੜੀ ਉਸ ਟਾਈਮ ਤੇ ਸਾਨੂੰ ਮਿਲਾ ਦਿੱਤੀ।
ਇਸ ਦੌਰਾਨ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਬਟਾਲਾ ਪੁਲਿਸ ਦਾ ਉਹਨਾਂ ਦੀ ਬੱਚੀ ਲੱਭ ਕੇ ਉਹਨਾਂ ਦੇ ਹਵਾਲੇ ਕਰਨ ਲਈ ਧੰਨਵਾਦ ਕੀਤਾ।
ਬੱਸ ਸਟੈਂਡ ਤੇ ਇੱਕ ਲਵਾਰਸ ਬੱਚੀ ਛੋਟੀ ਸਮਰੀਤ ਕੌਰ, ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ, ਵਾਸੀ ਪਿੰਡ ਸੰਘੋਵਾਲ, ਪੁਲਿਸ ਜ਼ਿਲ੍ਹਾ ਮਜੀਠਾ।
ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ। ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਸੀ ਹਕੀਮਪੁਰੇ। ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ੋਪਿੰਗ ਕਰਨ ਲਈ ਬਟਾਲੇ ਸ਼ਹਿਰ 'ਚ ਆਏ। ਬਟਾਲੇ ਸ਼ਹਿਰ ਤੋਂ ਸ਼ੋਪਿੰਗ ਕਰਕੇ ਜਦੋਂ ਬੱਸ ਸਟੈਂਡ 'ਤੇ ਵਾਪਸ ਆਏ ਨੇ, ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ। ਬੱਚਾ ਇਹ ਬੱਸ ਸਟੈਂਡ 'ਤੇ ਛੱਡ ਕੇ ਤੇ ਆਪ ਕਲਾਨੌਰ ਵਾਲੀ ਬੱਸ 'ਤੇ ਬਹਿ ਗਈਆਂ ਨੇ। ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ। ਇਹਦੇ ਨਾਨਾ ਸਾਹਿਬ ਨੇ, ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ, ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਵੀ ਇਹ ਬੱਚਾ ਇਹ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ। ਦੇਖੋ ਜੀ, ਮੁਸ਼ਕਲਾਂ ਤੇ ਆਉਂਦੀਆਂ ਰਹਿੰਦੀਆਂ, ਪਰ ਅਸੀਂ ਇਹਨੂੰ ਮੁਸ਼ਕਲ ਨਹੀਂ ਸਮਝਦੇ। ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ। ਸਾਨੂੰ ਇਹ ਗੱਲ ਦੀ ਖੁਸ਼ੀ ਹੈ ਜੀ, ਸਾਡੀ ਕੋਈ ਮਿਹਨਤ ਦਾ ਐਡੀ ਵੱਡੀ ਕੋਈ ਨਹੀਂ ਫਰਕ ਪੈਂਦਾ ਸਾਨੂੰ, ਸਾਡੇ ਅਕਸਰ ਕੰਮ ਕਰਦੇ ਰਹਿੰਦੇ ਅਸੀਂ ਚੰਗੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਵੀ ਆਪਣੇ ਬੱਚਿਆਂ ਨੂੰ ਪਹਿਲ ਦਿਓ। ਵੇਖੋ, ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ, ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ। ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ, ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਿਸੇ ਦਾ। ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ। ਸੋ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਦੇ ਤੌਰ 'ਤੇ ਧਿਆਨ ਰੱਖਿਆ ਕਰੋ ਜੀ।